ਜੇਲ੍ਹ ਚਲੇ ਗਿਆ ਮੈਂ। ਜੇਲ੍ਹ 'ਚ ਮੇਰੇ ਹਾਲਾਤ ਕੁੱਟ ਖਾਧੀ ਹੋਈ ਸੀ ਮੈਂ ਛੇ ਸੱਤ ਦਿਨ। ਇੱਕ ਨੇ ਉੱਥੇ ਇੱਕ ਬੰਦਾ ਅੰਦਰ ਪੀਂਦਾ ਸੀ Smack, ਉਹਨੇ ਮੈਨੂੰ ਰਾਤ ਨੂੰ ਜਦ ਲਵਾਈਆਂ ਦੋ ਚਾਰ ਲਾਈਨਾਂ, ਮੈਂ ਤਾਂ ਐਂ ਹੋ ਗਿਆ ਮੈਨੂੰ ਕੁਛ ਕੁੱਟਿਆ ਹੀ ਨਹੀਂ ਹੋਇਆ, ਮੈਨੂੰ ਕੁਛ ਵੀ ਨਹੀਂ ਹੋਇਆ, ਮੈਂ ਜਮਾਂ ਓਕੇ ਆ, ਮੈਨੂੰ ਸਾਰਾ।
ਪਹਿਲੀ ਵਾਰ Smack ਤੁਸੀਂ ਉੱਥੇ ਪੀਤੀ ਜੇਲ੍ਹ ਦੇ ਵਿੱਚ?
ਹਾਂ ਮੈਂ ਭੁੱਲ ਹਾਂ ਹਾਂ ਮੈਂ ਭੁੱਲ ਭੁੱਲ ਗਿਆ ਵੀ ਜੇਲ੍ਹ 'ਚੋਂ ਬਾਹਰ ਆ ਕੇ ਤਾਂ ਮੈਂ ਐਂ ਬਣ ਗਿਆ ਵੀ ਮੇਰੇ ਤੋਂ ਤਾਂ ਕੋਈ ਤਕੜਾ ਬੰਦਾ ਹੀ ਕੋਈ ਨਹੀਂ ਹੈ। ਅੰਦਰ ਜਿਵੇਂ ਕੰਟੀਨ ਬਣੀ ਹੋਈ ਆ, ਬਾਹਰੋਂ ਕੂਪਨ ਮਿਲ ਜਾਂਦੇ ਨੇ ਦਸ ਦਸ ਵੀਹ ਰੁਪਈਏ ਦੇ, ਜੋ ਵੀ ਆਪਾਂ ਲੈਣਾ, ਜਿੰਨੇ ਜਿੰਨੇ ਦਾ ਸਮਾਨ ਆ, ਜੋ ਰਾਸ਼ਨ ਪੱਤਾ ਲੈਣਾ, ਠੀਕ ਆ। ਉਹਨਾਂ ਨੇ ਮੈਨੂੰ ਜਦੀ ਆਪਣੇ ਉਹ 'ਚ ਰਲਾ ਲਿਆ, ਆਪਣੇ ਖੱਡਾ ਕਹਿੰਦੇ ਨੇ ਅੰਦਰ ਉਹਨੂੰ, ਜਿੱਥੇ ਆਪਾਂ ਜੇਲ੍ਹ 'ਚ ਸੌਂਦੇ ਹਾਂ ਉਹਨੂੰ ਖੱਡਾ ਕਹਿੰਦੇ ਨੇ।
ਹੂੰ। ਹੂੰ।
ਰੋਟੀ ਵਾਲ ਬਣਾ ਲਿਆ ਨਾਲ ਆਪਣਾ, ਜਿਹੜਾ ਜਿਹਨਾਂ ਨਾਲ ਆਪਣੀ ਰੋਟੀ ਸਾਂਝੀ ਉਹਨੂੰ ਰੋਟੀ ਵਾਲ ਕਹਿ ਦਿੰਦੇ ਨੇ।
ਹੂੰ।
ਅਤੇ ਮੈਨੂੰ ਲਿਆ ਅੱਜ ਲੱਕੜਾਂ ਦੀ ਬੋਰੀ ਲਿਆਉਣੀ, ਅੱਜ ਆਹ ਲਿਆਉਣਾ ਅੰਦਰ, ਜੋ ਜੋ ਸਮਾਨ ਮੈਨੂੰ ਕਹਿੰਦੇ ਸੀਗੇ ਮੈਂ ਲੈ ਆਉਂਦਾ ਸੀ।
ਲਿਆਉਂਦੇ ਗਏ।
ਪਰ ਮੈਨੂੰ ਉੱਥੇ ਅੰਦਰ ਜਾ ਕੇ ਐਂ ਹੋ ਗਿਆ ਵੀ ਮੈਂ ਘੈਂਟ ਬੰਦਿਆਂ 'ਚ ਰਲ ਗਿਆ ਆ ਕੇ।
ਹੂੰ।
ਉਹ ਅੰਦਰ ਵੀ ਜੁੱਤੀ ਫੇਰਦੇ ਸੀ ਉਹ, ਆਪਾਂ ਬਾਹਰੋਂ ਗਏ ਸੀਗੇ ਵੀ ਐਡਾ ਵੱਡਾ ਕੇਸ ਪੈ ਗਿਆ।
ਹੂੰ।
ਦੇਖੋ ਦਿਮਾਗ ਕਿਹੋ ਜਿਹਾ ਬੰਦੇ ਦੀ ਉਮਰ ਕਿਹੋ ਜਿਹੀ ਹੁੰਦੀ ਆ, ਐਡਾ ਵੱਡਾ ਤੇਰੇ 'ਤੇ ਕੇਸ ਪੈ ਗਿਆ ਅਤੇ ਤੂੰ ਇੱਥੇ ਵੀ ਆਪਣੇ ਆਪ ਨੂੰ ਡਾਊਨ ਬਣ ਰਿਹਾ।
ਹੂੰ।
ਇੱਕ ਸ ਉਮਰ ਕਰਾਉਂਦੀ ਹੈ ਅਤੇ ਸੰਗਤ ਪੁ ਪੁੱਠੀਆਂ ਮਤਲਬ ਗਲਤ ਜਿਹੜੀਆਂ ਚੀਜ਼ਾਂ 'ਚ ਆਪਾਂ ਫਸਦੇ ਹਾਂ।
ਹੂੰ।
ਜਿਹੜੇ ਆ ਨਵੇਂ ਮੁੰਡੇ ਅੱਜ ਕੱਲ੍ਹ ਠੋਕ ਠਕਾਈਆ ਕਰੀ ਜਾਂਦੇ ਨੇ, ਇਹ ਤੁਹਾਨੂੰ ਕੀ ਲੱਗਦਾ ਵੀ ਕੋਈ ਇਹ ਕੋਈ ਪ੍ਰੋਫੈਸ਼ਨਲ ਥੋੜ੍ਹੀ ਨੇ ਜਿਹੜੇ ਹੁਣ ਵੀਹ ਆ ਵੀਹ ਸਾਲ ਦੇ ਮੁੰਡੇ ਨੇ ਉਹ ਮਰਡਰ ਕਰਤਾ, ਉਹ ਜਿਹਦੇ ਅੱਜ ਐਨਕਾਊਂਟਰ ਕੱਲ੍ਹ ਮੇਰੇ ਖਿਆਲ ਨਾਲ ਹੋਇਆ, ਉਹ ਵੀਹ ਸਾਲ ਦੇ ਨੂੰ ਕਿੰਨੀ ਕੁ ਉਹ ਹੁੰਦੀ ਹੈ, ਸਿਰਫ ਸ਼ਿਕਾਰ ਹੋ ਜਾਂਦਾ ਬੰਦਾ ਉਹੋ ਜਿਹੀ, ਉਹ ਉਹਨੂੰ ਐਂ ਲੱਗਦਾ ਵੀ ਖਨੀ ਇਹ ਜ਼ਿੰਦਗੀ ਪਤਾ ਨਹੀਂ ਕਿੰਨੀ ਘੈਂਟ ਆ।
ਹੂੰ। ਹੂੰ। ਹੂੰ।
ਪਰ ਜਦੋਂ ਸੀ ਆਈ ਦੇ ਵਿੱਚ ਬੰਦਾ ਜਾਂਦਾ ਫਿਰ ਸਾਰਾ ਕੁਛ ਬੰਦੇ ਦੀ ਇਹ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਬਦਮਾਸ਼ੀ ਬਦਮੂਸ਼ੀ ਸਾਰਾ ਕੁਛ।
ਹੂੰ।
ਉਹ ਉੱਥੇ ਚਲੋ ਮੈਂ ਰਿਹਾ, ਉਹਦੇ ਵਿੱਚ ਕੀ ਸੀਗਾ ਪੁਲਿਸ ਨੇ, ਚਲੋ ਹੁਣ ਆਪਾਂ ਉਹ ਗੱਲ 'ਚ ਨਹੀਂ ਜਾਣਾ ਵੀ ਮੇਰਾ ਕਿਵੇਂ ਬਚਾਅ ਹੋਇਆ ਜਾਂ ਲਾ ਲਓ ਵੀ ਕਿਉਂਕਿ ਮੈਂ ਦੋਸ਼ੀ ਹੈ ਹੀ ਨਹੀਂ ਸੀਗਾ, ਮੈਂ ਕਤਲ ਕਰਿਆ ਹੀ ਨਹੀਂ ਸੀਗਾ ਮੈਂ। ਜੇ ਮੈਂ ਕੁਛ, ਕਿਉਂਕਿ ਪੁਲਿਸ ਕਿਤੇ ਛੱਡਦੀ ਹੈ ਕਿਸੇ ਨੇ ਕਤਲ ਕਰਿਆ ਹੋਵੇ, ਪੁਲਿਸ ਦਾ ਮਿੰਟ 'ਚ ਕਾਬੂ ਕਰ ਲੈਂਦੀ, ਉਹ ਸਾਰਾ ਕੁਝ ਜੋ ਤਫਤੀਸ਼ 'ਚ ਆਇਆ, ਹੋਰ ਕਰਿਆ, ਸਭ ਕਰਿਆ, ਉਹਦੇ ਵਿੱਚ ਮੈਂ ਦੋਸ਼ੀ ਹੈ ਨਹੀਂ। ਸਿਰਫ ਮੇਰਾ ਉਹਨਾਂ ਨੇ ਬਾਏ ਨੇਮ ਨਾਂ ਲਿਖਾਇਆ ਸੀ ਜਿਹੜਾ, ਤਾਂ ਕਰਕੇ ਉਹ ਜੋ ਵੀ ਹੋਇਆ, ਚਲੋ ਮੇਰੀ ਜ਼ਮਾਨਤ ਹੋ ਗਈ ਮਹੀਨੇ ਬਾਅਦ।
ਠੀਕ ਹੈ।
ਜੇਲ੍ਹ 'ਚੋਂ ਬਾਹਰ ਆ ਕੇ ਤਾਂ ਮੈਂ ਐਂ ਬਣ ਗਿਆ ਵੀ ਮੇਰੇ ਤੋਂ ਤਾਂ ਕੋਈ ਤਕੜਾ ਬੰਦਾ ਹੀ ਕੋਈ ਨਹੀਂ ਹੈ।
ਕਿਉਂਕਿ ਜਿਹੜਾ ਪਹਿਲਾਂ ਡਰ ਸੀ ਕਿ ਜੇਲ੍ਹ ਜਾਣ ਦਾ, ਪੁਲਿਸ ਦਾ, ਉਹ ਨਿਕਲ ਗਿਆ।
ਪੁਲਿਸ ਦਾ ਤਾਂ ਪਹਿਲਾਂ ਹੀ ਨਿਕਲਿਆ ਹੋਇਆ ਸੀ, ਪਤਾ ਹੀ ਸੀ ਵੀ ਚਾਰ ਪਟੇ ਮਾਰ ਦੇਣਗੇ, ਹੋਰ ਕੀ ਕਰ ਲੈਣਗੇ।
ਠੀਕ ਹੈ। ਵੱਧ ਤੋਂ ਵੱਧ ਕੀ ਹੋਊਗਾ?
ਪਟੇ ਪੁਟੇ ਜਿੰਨੀ ਕੁ ਵਾਰ ਜਿਹੜੇ ਇੱਕ ਦੋ ਵਾਰ ਪਹਿਲਾਂ ਪਹਿਲਾਂ ਜਿਹੜੇ ਵੱਜੇ ਨੇ ਵੱਜੇ ਨੇ, ਚਲੋ ਉਦੋਂ ਬਾਅਦ ਤਾਂ ਬਚਾ ਰਿਹਾ ਅਤੇ ਜਾਂ ਫਿਰ ਉਹ ਜਿਹੜਾ ਤੁਹਾਨੂੰ ਦੱਸਿਆ ਸਾਰੀ ਕਹਾਣੀ ਆ।
ਹੂੰ। ਜੀ।
ਪਰ ਮੇਰਾ ਦਿਮਾਗ ਹੋਰ ਜ਼ਿਆਦਾ ਖਰਾਬ ਹੋ ਗਿਆ ਵੀ ਮੈਂ ਜੇਲ੍ਹ 'ਚੋਂ ਆਇਆ, ਕਤਲ ਕੇਸ 'ਚੋਂ ਆਇਆ।
ਫਿਰ ਜਦ ਤੁਸੀਂ ਬਾਹਰ ਆਏ ਤਾਂ ਤੁਹਾਡੇ ਮਨ ਦੇ ਵਿੱਚ ਐਂ ਆਇਆ ਸੀ ਵੀ ਜਿਹੜੇ ਲੋਕਾਂ ਨੇ ਤੁਹਾਡਾ ਨਾਂ ਲਿਖਾਤਾ ਵੀ ਇਹਨਾਂ ਨੂੰ ਮੈਂ ਹੁਣ ਦੇਖਦਾ, ਐਂ ਹੋਇਆ ਸੀ ਮਨ ਦੇ ਵਿੱਚ?
ਹੂੰ ਹੂੰ ਉਦੋਂ ਦੇਖੋ ਉਹ ਜਿਹੜਾ ਪਰਿਵਾਰ ਸੀ ਜਿਨ੍ਹਾਂ ਦਾ ਮੁੰਡਾ ਸੀ ਉਹ, ਉਹਨਾਂ ਦਾ ਕਸੂਰ ਤਾਂ ਕੋਈ ਨਹੀਂ ਸੀ ਜੇ ਦੇਖਿਆ ਜਾਵੇ, ਵੀ ਉਹਨਾਂ ਨੇ ਨਾਂ ਲਿਖਾ ਤਾ ਵੀ ਹਾਂ ਮੈਂ ਮੰਨ ਲਓ ਕਿਰਪਾਨ ਲੈ ਕੇ ਗਿਆ, ਉਹਨਾਂ ਨੂੰ ਲੱਗਿਆ ਵੀ ਇਹਨੇ ਐਂ ਕਰਤਾ ਹੋਊਗਾ।
ਠੀਕ ਹੈ। ਹੂੰ।
ਉਹ ਵੀ ਵਿਚਾਰੇ ਆਮ ਜਿਹੇ ਬੰਦੇ ਸੀਗੇ ਉਹ, ਕੋਈ ਇੱਕ ਤਾਂ ਹੋਵੇ ਵੀ ਮੈਂ ਹੋਵੇ ਕੋਈ ਮੇਰੀ ਉਹਨਾਂ ਕੋਈ ਲਾਗ ਡਾਟ ਸੀ ਤਾਂ ਮੇਰਾ ਕਰਾਤਾ, ਇਸ ਕਰਕੇ ਉਹ ਉਦੋਂ ਮੇਰੇ ਉਹਨਾਂ ਪ੍ਰਤੀ ਇਹ ਦਿਮਾਗ 'ਚ ਹਾਂ ਇਹ ਚੀਜ਼ ਨਹੀਂ ਗਈ ਹੈਗੀ ਮੇਰੇ ਦਿਮਾਗ 'ਚ।
ਹੂੰ। ਕੁਛ ਨਹੀਂ ਆਇਆ। ਠੀਕ ਹੈ।
ਅਤੇ ਪਰ ਜਿਹੜੇ ਮੇਰੇ ਪੰਗੇ ਉਹ ਪਹਿਲਾਂ ਨਾਲੋਂ ਵੱਧ ਗਏ। ਵਧਣ ਦਾ ਕਾਰਨ ਕੀ ਸੀ? Smack ਦੇ ਧੱਕੇ ਚੜ੍ਹ ਗਏ।
ਹੂੰ।
Smack ਬਈ ਜਿਹੜੇ ਜ਼ਿਆਦਾ ਆਪਾਂ ਨੁਕਸਾਨ ਕਰਦੇ ਹਾਂ ਕਿਸੇ ਬੰਦੇ ਦਾ, ਮੰਨ ਲਓ ਵੱਢ ਟੁੱਕ ਕਰਦੇ ਹਾਂ ਜਾਂ ਹੋਰ ਜ਼ਿਆਦਾ ਕਰਦੇ ਹਾਂ, ਊਂ ਭਾਵੇਂ ਆਪਾਂ ਘੱਟ ਕਰਦੇ ਹਾਂ, ਪਰ ਇਸ ਇਸ ਜਦੋਂ ਆਪਣਾ ਮੰਨ ਲਓ ਕੋਈ ਸ਼ਰਾਬ ਜ਼ਿਆਦਾ ਪੀਤੀ ਹੈ ਜਾਂ ਕੋਈ ਨਸ਼ਾ ਆਪਾਂ ਵੱਧ ਕੀਤਾ, ਉਦੋਂ ਜ਼ਿਆਦਾ ਹੋਰ ਵੀ ਬੰਦਾ ਵੱਧ ਕਰ ਦਿੰਦਾ। ਯਾਨੀ ਕਹਿੰਦਾ ਵੀ ਇੱਕ ਦਲੇਰ ਆ, ਇਹ ਇੱਕ ਤਾਂ ਦਲੇਰ ਆ ਨਸ਼ਾ ਕਰਕੇ।
ਦਲੇਰੀ ਆ ਜਾਂਦੀ ਹੈ।
ਤੁਸੀਂ ਦੇਖੋ ਇੱਕ ਇਹਦਾ ਬੰਦਾ ਪੈਗ ਲਾਇਆ ਹੋਊ, ਜਿਹਦਾ ਜਿਹਨੇ ਕਦੇ ਚਪੇੜ ਵੀ ਨਹੀਂ ਮਾਰੀ ਹੁਣ, ਉਹ ਵੀ ਲਾ ਕੇ ਦੋ ਕੁ ਹੋਊ ਵੀ ਮੈਂ ਚੱਕ ਦੂੰ, ਐਂ ਕਰ ਦੂੰ, ਮਾਰਦਾ ਕਿ ਨਹੀਂ?
ਬੜਕ ਮਾਰਦਾ ਫਿਰਦਾ। ਹੂੰ ਹੂੰ
ਫਿਰ ਉਹ ਉਹ ਨਸ਼ੇ ਦਾ ਕਿੰਨੇ ਖਤਰਨਾਕ ਨੇ ਉਹਦੇ ਨਾਲੋਂ Smack ਚਿੱਟਾ।
ਹੂੰ ਹੂੰ
ਫਿਰ ਲੜਾਈਆਂ ਦਾ ਕੰਮ ਹੋਰ ਵੱਧ ਗਿਆ ਬਾਈ, ਲੜਾਈ ਝਗੜੇ।
ਵੱਧਦਾ ਗਿਆ। ਫਿਰ ਇਹ ਹੁੰਦਾ ਹੋਊਗਾ ਵੀ ਹੁਣ ਤਾਂ ਮੈਂ ਜੇਲ੍ਹ ਜਾ ਆਇਆ, ਹੁਣ ਦੱਸ ਕੀ ਕਰਨਾ।
ਅੱਛਾ ਦੇਖੋ ਦਿਮਾਗ ਖਰਾਬ, ਜਦੋਂ ਨਾ ਅਸੀਂ ਉੱਥੋਂ ਡਿਊਟੀ 'ਤੇ ਆਏ, ਜਿੱਦਣ ਮੇਰੀ ਜ਼ਮਾਨਤ ਹੋਈ ਆ, ਅਸੀਂ ਪੁਲਿਸ ਵਾਲਿਆਂ ਨੂੰ ਕਰੀਏ, ਅਸੀਂ ਤਾਂ ਆਏ ਮਹੀਨੇ ਨੂੰ ਫੇਰ, ਜਿੰਨਾ ਚਿਰ ਅੰਦਰ ਸੀ ਉਦੋਂ ਤਾਂ ਐਂ ਸੀ ਵੀ ਬਾਹਰ ਚੱਲ ਜਾਈਏ,
ਅੱਛਾ। ਅੱਛਾ, ਠੀਕ ਹੈ।
ਕਿ ਜ਼ਮਾਨਤ ਛੇਤੀ ਜ਼ਮਾਨਤ ਹੋ ਗਈ ਨਾ ਮਹੀਨੇ, ਜੇ ਤਾਂ ਲੱਗੇ ਹੁੰਦੇ ਅੰਦਰ ਸਾਲ ਦੋ ਤਿੰਨ ਚਾਰ ਸਾਲ, ਫੇਰ ਇਹ ਸ਼ਬਦ ਕਿਵੇਂ ਮੂੰਹ 'ਤੇ ਆ ਜਾਂਦੇ ਆ।
ਮਹੀਨੇ 'ਚ ਹੋ ਗਈ। ਫਿਰ ਪਤਾ ਲੱਗਦਾ।
ਛੇਤੀ ਹੋ ਗਏ ਅਤੇ ਕਿਹਾ ਵੀ ਗੱਲ ਹੀ ਕੁਛ ਨਹੀਂ ਇਹ ਤਾਂ, ਵੀ ਜੇ ਕਤਲ ਕੇਸ 'ਚ ਬੰਦਾ ਬਾਹਰ ਜਾ ਸਕਦਾ ਅਤੇ ਹਾਂ, ਉਹਨਾਂ ਨੇ ਸ਼ੱਕ ਦੇ ਉਹ 'ਚ ਪਾਇਆ ਸੀਗਾ ਮੈਨੂੰ, ਜਿਹੜਾ ਪੁਲਿਸ ਦੇ ਜੋ ਵੀ ਬਣਾਇਆ ਸੀ, ਕਿਉਂਕਿ ਕੁਛ ਹੈ ਨਹੀਂ ਸੀ ਉਹਦੇ ਵਿੱਚ ਕੁਛ ਜਿਹਾ, ਉਹ ਤਾਂ ਮੇਰਾ ਮੇਰੀ ਜੇਲ੍ਹ 'ਚ ਤਾਂ ਮੈਨੂੰ ਕਹਿੰਦੇ ਸੀ ਜ਼ਮਾਨਤ ਹੋਣੀ ਨਹੀਂ, ਕਿਉਂਕਿ ਕੇਸ ਹੀ ਇਹੋ ਜਿਹਾ ਸੀ।
ਹੂੰ। ਫਿਰ ਤਾਂ ਰਹਿ ਕੁਛ ਨਹੀਂ ਗਿਆ। ਹੂੰ।
ਅਤੇ ਲੜਾਈ 'ਚ Smack ਜਦੋਂ ਬਾਈ ਜ਼ਿੰਦਗੀ 'ਚ ਅੰਦਰ ਤਾਂ ਚਲੋ ਥੋੜ੍ਹੀ ਬਾਹਲੀ ਪੀਤੀ ਜਿਹੜੀ ਮਾੜੀ ਮੋਟੀ ਨਾਲ ਇੱਕ ਦੋ ਚਾਰ ਲੈਣਾ ਪੰਜ ਲਾ ਕੇ ਹੀ ਸੈੱਟ ਹੋ ਜਾਂਦਾ ਸੀ ਕੰਮ।
ਵੜ ਗਈ।
ਬਾਹਰ ਜਿਵੇਂ ਜਿਵੇਂ ਆਏ ਡੋਜ਼ ਵਧੀ।
ਉਹਦੇ ਮੋਨ ਉਦੋਂ ਮੋਨੇ ਸੀਗੇ?
ਮੋਨਾ ਸੀ ਹਾਂ ਮੈਂ, ਵਾਲ ਤਾਂ ਮੈਂ ਆਹ ਹੁਣ ਦਸ ਕੁ ਸਾਲ ਤੋਂ ਹੀ ਰੱਖੇ ਨੇ, ਪਹਿਲਾਂ ਮੈਂ ਮੋਨਾ ਸੀ।
ਅੱਛਾ। ਠੀਕ ਹੈ।
ਉਹ ਅੱਗੇ ਨਾ ਜਿਹੜੇ ਪੈਪ ਨਾਲ ਆਪਾਂ ਪੀਂਦੇ ਹਾਂ, ਜਿੰਨਾ ਚਿਰ ਬੰਦਾ ਨਹੀਂ ਉਹ ਪੈਪ ਬਣਾਉਣਾ, ਉਹ ਛੇਤੀ ਛੇਤੀ ਬਣਾਉਣਾ ਨਹੀਂ ਹੁੰਦਾ, ਹੈ ਗੱਲ ਕੁਛ ਵੀ ਨਹੀਂ, ਪਰ ਉਹ ਉਹਨਾਂ ਚਿਰ ਬੰਦਾ ਕਿਸੇ 'ਤੇ ਡਿਪੈਂਡ ਹੁੰਦਾ ਵੀ ਫਲਾਨੇ ਕੋਲ ਜਾਊਂਗਾ ਪੀਊਂਗਾ।
ਜੀ।
ਜਦੋਂ ਆਪਦੇ ਆਪ ਬਣਾਉਣਾ ਆ ਜਾਂਦਾ ਫਿਰ ਉਹ ਬੰਦਾ ਇਕੱਲਾ ਆਪ ਪੀਣ ਲੱਗ ਜਾਂਦਾ। ਇਹ Smack ਇੱਕ ਇਹੋ ਜਿਹਾ ਨਸ਼ਾ ਗੰਦਾ, ਜਿਹੜੇ ਬੰਦਾ ਦਾਰੂ ਵੱਧ ਪੀ ਲੂ ਉਹਨੂੰ ਬਾਹਰ ਆ ਜੂਗੀ ਉਹਦੀ, ਕੋਈ ਭੁੱਕੀ ਫੀਮ ਵੱਧ ਖਾ ਲੂ, ਇਹ ਇਹਦੇ ਨਾਲ ਤਾਂ ਬੰਦਾ ਰੱਜਦਾ ਹੀ ਨਹੀਂ। ਸੌਂਦਾ ਵੀ ਨਾਲੇ ਬੰਦਾ ਸੌਂ ਵੀ ਜਾਊਗਾ ਨਾ ਤਾਂ ਵੀ ਉਹਨੇ ਕਹਿਣਾ ਮੈਂ ਪੀ ਜਾਵਾਂ, ਇਹਦਾ ਰੱਜ ਇਹਦਾ ਕੋਈ ਰੱਜ ਨਹੀਂ ਹੈਗਾ, ਰੱਜਦਾ ਹੀ ਨਹੀਂ ਬੰਦਾ ਨਾ।
Smack ਦਾ।
Smack ਆ ਚਾਹੇ ਚਿੱਟਾ ਚਾਹੇ ਜਿਹੜੀਆਂ ਚੀਜ਼ਾਂ ਨੇ ਇਹ, ਇਹਦੇ ਨਾਲ ਬੰਦਾ ਰੱਜਦਾ ਨਹੀਂ ਹੈਗਾ।
ਹੂੰ। ਹੂੰ।
ਫਿਰ ਤੁਸੀਂ ਇਹ ਦੇਖੋ ਇੱਕ ਬੰਦਾ ਐ ਜ਼ਿੰਦਗੀ ਵਧੀਆ ਪੂਰੀ ਟੌਰ ਨਾਲ ਕੱਢ ਰਿਹਾ, ਕੱਪੜੇ ਲੀੜੇ ਵਧੀਆ ਨੇ, ਕਾਰ ਥੱਲੇ ਆ, ਸਾਰੀਆਂ ਸੁੱਖ ਸਹੂਲਤਾਂ ਹੈਗੀਆਂ ਨੇ।
ਹੂੰ।
ਪਹਿਲਾਂ ਪਹਿਲਾਂ ਜਿੰਨਾ ਚਿਰ ਪੈਸੇ ਹੁੰਦੇ ਨੇ ਆਪਣੇ ਕੋਲ, ਘਰੋਂ ਮਿਲਦੇ ਨੇ, ਹੋਰ ਹੁੰਦੇ ਨੇ, ਚੱਲੀ ਜਾਂਦਾ ਕੰਮ।
ਹੂੰ।
ਸਿਹਤ ਤੋਂ ਵੀ ਨਹੀਂ ਪਤਾ ਲੱਗਦਾ, ਖਰਾ Smack ਸਮੂਕ ਪੀਂਦੇ ਹਾਂ, ਖਾ ਪੀ ਵੀ ਰਹੇ ਹਾਂ ਨਾਲ ਵਧੀਆ, ਕਿਉਂਕਿ ਜਦੋਂ ਸੌਖਾ ਤਰੀਕਾ ਨਸ਼ਾ ਮਿਲਦਾ ਉਦੋਂ ਨਹੀਂ ਬੰਦਾ ਮਾੜਾ ਹੋਣਾ ਉਦੋਂ ਸ਼ੁਰੂ ਹੁੰਦਾ ਜਦੋਂ ਨਸ਼ਾ ਮਿਲਣਾ ਉਹ ਘੱਟ ਜਾਂਦਾ,
ਹੂੰ।
ਮਿਲਦਾ ਨਹੀਂ ਫਿਰ ਉਦੋਂ ਬੰਦਾ ਜਿਹਨੂੰ ਜਦੋਂ ਨਸ਼ਾ ਹੀ ਨਹੀਂ ਮਿਲੇ ਫਿਰ ਦੁਨੀਆ ਸਾਰੀ ਬਲੈਕ ਐਂਡ ਵਾਈਟ ਆ, ਕੋਈ ਵਿਆਹ ਨਹੀਂ, ਕੋਈ ਮਾਂ ਨਹੀਂ, ਕੋਈ ਪਿਓ ਨਹੀਂ, ਕੋਈ ਕੁਛ ਨਹੀਂ ਹੈ, ਯਾਨੀ ਜ਼ਿੰਦਗੀ ਇਹੋ ਜਿਹੀ ਹੋ ਜਾਂਦੀ ਹੈ।
ਹੁਣ ਮੈਂ ਮੇਰਾ ਵਿਆਹ ਹੋਏ ਨੂੰ ਵੀ ਥੋੜ੍ਹਾ ਟਾਈਮ ਹੀ ਹੋਇਆ ਸੀ ਜਦੋਂ ਮੈਂ ਚੜ੍ਹਿਆ ਆਹ ਪਟੇ 'ਤੇ,
ਹੂੰ।
ਦੋ ਹਜ਼ਾਰ ਸੱਤ ਦੀ ਗੱਲ ਆ।
ਹੂੰ।
ਅਤੇ ਸਾਲ ਕੁ ਦੇ ਵਿੱਚ ਹਜੇ ਮੈਨੂੰ ਹਜੇ ਮੇਰਾ ਵਿਆਹ ਹੋਏ ਨੂੰ ਵੀ ਸਾਲ ਕੁ ਹੀ ਹੋਇਆ ਸੀਗਾ। ਅਤੇ ਕੀ ਹੋਇਆ ਆਪਣਾ, ਮੇਰਾ ਕੋਈ ਝਗੜਾ ਹੋ ਗਿਆ ਸਹੁਰੇ ਪਰਿਵਾਰ 'ਚ,
ਬਾਹਰ ਆਉਣ ਤੋਂ ਬਾਅਦ 'ਚ।
ਜੇਲ੍ਹ 'ਚੋਂ ਬਾਹਰ ਆਉਣ ਤੋਂ ਬਾਅਦ 'ਚ।
ਠੀਕ ਹੈ।
ਅੱਛਾ, ਇੱਕ ਵਿਆਹ ਹਲੇ ਸਾਲ ਕੁ ਸਾਲ 'ਚ ਤੁਸੀਂ ਐਂ ਲਾ ਲਓ, ਮੇਰੀ ਵਾਈਫ ਜੇ ਇੱਕ ਮਹੀਨਾ ਇੱਥੇ ਮੇਰੇ ਕੋਲ ਰਹਿੰਦੀ ਸੀ ਤਾਂ ਦੋ ਮਹੀਨੇ ਪੇਕੇ ਰਹਿੰਦੀ ਸੀ। ਉਹਦਾ ਕਾਰਨ ਕੀ ਸੀ? ਪੁਲਿਸ ਘਰੇ ਆਉਂਦੀ ਸੀ। ਮੈਨੂੰ ਇਹ ਚੀਜ਼ ਬਰਦਾਸ਼ਤ ਨਹੀਂ ਹੋਣੀ ਵੀ ਮੇਰੀ ਘਰ ਵਾਲੀ ਘਰੇ ਆ, ਕੋਈ ਪੁਲਿਸ ਵਾਲਾ ਆ ਕੇ ਕੁਛ ਬੋਲ ਜਾਵੇ, ਜਿਵੇਂ ਕਿ ਆਪਣੇ ਘਰਾਂ ਦੇ ਆਪਣੇ ਹੁੰਦੇ ਨੇ ਨਾ ਵੀ ਹਾਂ।
ਕਹਿ ਦੇਵੇ। ਜੀ।
ਅਤੇ ਉਹ ਚੱਕਰ 'ਚ ਮੈਂ ਉਹਨੂੰ ਉੱਥੇ ਛੱਡ ਆਉਂਦਾ ਸੀਗਾ।
ਠੀਕ ਹੈ।
ਅਤੇ ਸਹੁਰਾ ਸਾਹਿਬ ਮੇਰੇ ਛ- ਛੋਟੀ ਉਮਰ ਦੇ ਵਿੱਚ ਡੈਥ ਹੋ ਗਈ ਸੀ ਉਹਨਾਂ ਦੀ।
ਹੂੰ।
ਅਤੇ ਬਹੁਤ ਚੰਗੇ ਪਰਿਵਾਰ 'ਚ ਵਿਆਹਿਆ ਹੋਇਆ ਮੈਂ, ਸਿੱਖਾਂ ਦਾ ਲਾਣਾ ਵੱਜਦਾ ਜੱਸੋਵਾਲ ਕੋਲ ਪਿੰਡ, ਜੱਸੋਵਾਲ ਪਿੰਡ ਆ ਪਟਿਆਲੇ ਕੋਲ, ਹੁਣ ਤਾਂ ਇੱਧਰ ਆ ਗਏ ਉਹ, ਨੇੜੇ ਆ ਗਏ ਰੁੜਕੀ ਕੋਲ।
ਹੂੰ।
ਸੱਸ ਮੇਰੀ ਬਹੁਤ ਦਲੇਰ, ਮਤਲਬ ਵੀ ਕਹਿਣ ਦਾ ਭਾਵ ਵੀ ਵੀ ਜੇ ਜਿਵੇਂ ਇੱਕ ਮੇਰੀ ਮਾਂ ਉਹ ਮੇਰਾ ਕਰਦੀ ਸੀ ਤਾਂ ਉਹ ਸੱਸ ਵੀ ਮੇਰਾ ਉਵੇਂ ਹੀ ਕਰਦੀ ਸੀ। ਜੇ ਮੈਂ ਸੱਸ ਨੂੰ